ਉਹ ਆਪਾਂ ਇੱਕ ਵਾਰੀ ਡਾਟਾ 'ਚ ਫੀਡ ਕਰਕੇ ਇਹਨੂੰ ਉਡਾ ਦੇਣਾ ਦਵਾਈ ਭਰ ਕੇ। ਉਸ ਤੋਂ ਬਾਅਦ ਜਿੱਥੋਂ ਇਹਨੂੰ ਉਡਾਵਾਂਗੇ, ਇਹਨੇ ਆਪਣਾ ਕੰਮ ਕਰਕੇ ਉੱਥੇ ਵਾਪਸੀ ਆ ਜਾਣਾ ਜੀ।
ਵਾਪਸ ਆਉਣਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ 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 ਚ ਮਾਡਰਨ ਤਕਨੀਕ ਆ,
ਇਹ 'ਚ ਦੇਖੋ, ਇੱਕ ਤਾਂ ਸਭ ਤੋਂ ਵੱਡੀ ਕਿ ਆਪਣੀ ਸਮੇਂ ਦੀ ਬਚਤ ਹੁੰਦੀ ਹੈ ਜੀ, ਦੂਸਰੀ ਪਾਣੀ ਦੀ ਬਚਤ ਹੁੰਦੀ ਆ, ਕਿਉਂਕਿ ਦਵਾਈ ਆਪਾਂ ਜਿਹੜੀ ਆ ਉਹ ਪ੍ਰੋਪਰ ਉਨੀ ਲਾਉਣੀ ਆ ਔਰ ਪਾਣੀ ਜਿਹੜਾ ਇਹਨਾਂ ਘੱਟ ਲੱਗਦਾ ਜੀ।
ਉਹਦਾ ਨੁਕਸਾਨ ਤਾਂ ਨਹੀਂ ਕੋਈ ਬੂਟੇ ਦਾ, ਨਹੀਂ ਮੱਝ ਦੇ ਫਸਲ ਨਹੀਂ ਖਰਾਬ ਹੁੰਦੀ ਕੀ?
ਨਹੀਂ, ਕੋਈ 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 ਨੁਕਸਾਨ ਨਹੀਂ ਕੋਈ। ਇਹਦੀ ਸਰ ਫੀਸ ਹੈ ਜੋ ਉਧਰ ਚੱਲਦੀ ਫਗਵਾੜਾ, ਦਸੂਹਾ, ਮੁਕੇਰੀਆਂ ਨਾ, ਮਤਲਬ ਉਹੀ ਰੇਟ ਹੈ ਜੋ ਸਾਢੇ ਤਿੰਨ ਸੌ ਉੱਥੇ ਚੱਲਦਾ ਔਰ ਪੰਜ ਸੌ ਰੁਪਈਆ ਗੰਨਾ ਮੱਕੀ ਦਾ ਚੱਲਦਾ, ਔਰ ਜਿਹੜਾ ਸਾਢੇ ਤਿੰਨ ਸੌ ਨਹੀਂ ਹੈ ਫਸਲਾਂ ਦਾ ਜੀ, ਇਹ 'ਚ ਝੋਨਾ, ਕਣਕ।
ਅੱਛਾ ਜੀ।
ਹਾਂਜੀ।
ਨਹੀਂ, ਅਹ ਉੱਚੀਆਂ ਨੀਵੇਂ ਫਸਲਾਂ ਦਾ ਵੱਧ ਘੱਟ ਕਿਉਂ? ਟਾਈਮ ਤੋਂ ਨਹੀਂ ਲੱਗਣਾ ਜਾਂ ਕੀ ਗੱਲ ਹੈ, ਵੱਧ ਲੱਗਦਾ ਟਾਈਮ?
ਨਹੀਂ ਭਾਈ, ਉਹ 'ਚ ਟਾਈਮ ਵੀ ਜ਼ਿਆਦਾ ਲੱਗਦਾ। ਦੂਸਰਾ ਇਹ ਹੈ ਕਿ ਜਦੋਂ ਉਹਦੀ ਹਾਈਟ ਜ਼ਿਆਦਾ ਹੋ ਜਾਂਦੀ ਆ, ਇੱਕ ਨਾਲ ਪੌੜੀ ਔਰ ਇੱਕ ਲੇਬਰ ਐਕਸਟਰਾ ਹੋ ਜਾਂਦਾ, ਉਹ ਨਾਲ ਆਪਾਂ ਨੂੰ ਬੰਦਾ ਰੱਖਣਾ ਪੈਂਦਾ, ਪੌੜੀ ਗਾਂਹ ਪਿਛਾਂਹ ਕਰਨੀ ਔਰ ਉੱਤੇ ਚੜ੍ਹ ਕੇ ਦੇਖਣਾ ਪੈਂਦਾ ਕਿ ਮਤਲਬ ਡਰੋਨ ਜਾ ਕਿੱਥੇ ਰਿਹਾ।
ਅੱਛਾ, ਐਕਸਟਰਾ ਹੋ ਜਾਂਦਾ। ਹਾਂ, ਕਿਉਂਕਿ ਵੈਸੇ ਸ- ਮਨ 'ਚ ਸਵਾਲ ਆਉਂਦਾ ਜਿਹੜਾ।
ਹਾਂ, ਦੂਸਰਾ ਇੱਕ ਰਿਸਕ ਹੋ ਜਾਂਦਾ ਕਿ ਲਾਗੇ ਤਾਰਾਂ ਆ ਗਈਆਂ ਵਾ ਜਾਂ ਰੁੱਖ ਵਾ ਜਾਂ ਕੁਛ ਵੀ ਆ।
ਹਾਂ, ਠੀਕ ਹੈ, ਚਲੋ ਇਹ ਇਹ
ਉਹ ਇਹਦੇ ਤੋਂ ਤੁਸੀਂ ਐਡਵਾਂਸ ਤਕਨੀਕ ਦੇ ਨਾਲ ਸਪਰੇਅ ਕਰਵਾਓ, ਉਹ 'ਚ ਬੈਨੀਫਿਟ ਜਿਹੜਾ ਕਿਸਾਨ ਨੂੰ ਬਹੁਤ ਜ਼ਿਆਦਾ ਹੋਊਗਾ, ਫਸਲ ਵੀ ਬਹੁਤ ਵਧੀਆ ਹੋਏਗੀ, ਝਾੜ ਵਧੀਆ ਨਿਕਲੂਗਾ ਜੀ।
ਠੀਕ ਹੈ। ਅੱਛਾ, ਮੈਂ ਕੈਮਰਾ ਵੀਰ ਨੂੰ ਕਹੂੰਗਾ ਇੱਕ ਉਹਦੀ ਆਹ ਨੋਜ਼ਲਾਂ ਦਾ ਦਿਖਾ ਦਈਏ ਆਪਾਂ ਵੀ, ਕੋਲ ਆ ਜਾਓ ਵੀਰ।
ਹਾਂਜੀ
ਅਹ ਨੋਜ਼ਲਾਂ ਕਿੰਨੀਆਂ ਇਹਦੀਆਂ? ਦੋ ਤੋਂ ਦੋ, ਚਾਰ ਨੋਜ਼ਲਾਂ ਨਾ?
ਹਾਂਜੀ, ਚਾਰ ਨਾਲ ਇੱਕੋ ਫਿਲਹਾਲ ਇੱਕੋ ਟਾਈਮ ਹੀ ਚੱਲਦੀਆਂ ਜੀ।
ਚਾਰ ਨੋਜ਼ਲਾਂ। ਇਹ ਚਾਰੇ ਇਕੱਠੇ ਟਾਈਮ ਚੱਲਦੀਆਂ ਕਿ ਜਾਂ ਵਿੱਚੋਂ ਬੰਦ ਵੀ ਕਰ ਸਕਦੇ ਆਪਾਂ? ਇੱਕੋ ਟਾਈਮ ਚੱਲਦੀਆਂ, ਠੀਕ ਹੈ।
ਹਾਂਜੀ ਹਾਂਜੀ।
ਤੇ ਅਜੋਕੇ ਸਮੇਂ ਵਿੱਚ ਖੇਤੀ ਦੀਆਂ ਨਵੀਆਂ-ਨਵੀਆਂ ਤਕਨੀਕਾਂ ਤੇ ਨਵੇਂ-ਨਵੇਂ ਟੂਲਸ ਆ ਰਹੇ ਨੇ, ਉਸੇ ਦੀ ਇੱਕ ਅ, ਨਮੂਨਾ ਆਪਣੇ ਸਾਹਮਣੇ ਅ, ਤੁਸੀਂ ਦੇਖ ਰਹੇ ਹੋ। ਇਸ ਨੂੰ ਆਪਾਂ ਸਪਰੇਅ ਵਾਲਾ ਡਰੋਨ ਕਹਿ ਸਕਦੇ ਹਾਂ। ਜਿੱਥੇ ਅ, ਖੇਤੀਬਾੜੀ ਵਿੱਚ ਨਵੀਆਂ ਤਕਨੀਕਾਂ ਆ ਰਹੀਆਂ ਨੇ, ਇਹ ਵੀ ਇਸ ਇਹ ਵੀ ਇੱਕ ਉਸੇ ਅ, ਦਾ ਇੱਕ ਪ੍ਰਤੱਖ ਨਮੂਨਾ ਹੈ। ਸੋ ਸਾਡੇ ਨਾਲ ਭਾਜੀ ਹੁਣੀ ਜੁੜ ਚੁੱਕੇ ਨੇ ਜਿਨ੍ਹਾਂ ਦਾ ਡਰੋਨ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਨਾਂ ਆਪਣਾ ਜੀ?
ਮੇਰਾ ਨਾਮ ਹਰਜਿੰਦਰ ਜੀ, ਪਿੰਡ ਹੈਬਤਪੁਰ ਜੀ, ਜ਼ਿਲ੍ਹਾ ਕਪੂਰਥਲਾ ਜੀ।
ਪਿੰਡ ਆਪਣਾ ਕਿਹੜਾ? ਅ, ਜ਼ਿਲ੍ਹਾ? ਠੀਕ ਹੈ, ਸੁਲਤਾਨਪੁਰ ਲੋਧੀ ਬਿਲਕੁਲ ਲਾਗੇ।
ਹਾਂਜੀ, ਸੁਲਤਾਨਪੁਰ ਲੋਧੀ ਲੱਗੇ।
ਠੀਕ ਹੈ ਜੀ। ਅੱਛਾ ਭਾਜੀ, ਇਹ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਲੈਣ ਨੂੰ?
ਇਹਨੂੰ ਸਰ ਹਜੇ ਦਸ ਕੁ ਦਿਨ ਹੀ ਹੋਏ ਆ, ਬਿਲਕੁਲ ਨਹੀਂ ਹੋਇਆ ਹਜੇ।
ਮਤਲਬ ਹਲੇ ਟ੍ਰਾਇਲ ਹੀ ਆਪਾਂ ਕਰ ਰਹੇ ਹਾਂ,
ਹਾਂਜੀ ਹਾਂਜੀ ਹਾਂਜੀ, ਟਰਾਇਲ ਕਰ ਰਹੇ ਹਾਂ। ਹਾਂਜੀ,
ਹੱਥ ਹੁੱਥ ਹੋ ਗਏ ਸਿੱਧੇ ਗੱਲੇ ਕਰ ਰਹੇ ਹਾਂ
ਹੱਥ ਬਸ ਕੁਛ ਹੋ ਗਿਆ, ਇੱਕ ਬਾਕੀ ਮੁੰਡਾ ਇੱਕ ਮੈਂ ਨਾਲ ਰੱਖਿਆ ਚਲਾਉਣ ਵਾਸਤੇ ਆਪਰੇਟਰ।
ਆਪਰੇਟਰ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਅੱਛਾ ਜੀ, ਆਪਾਂ ਇਹਦੀ ਬੇਸਿਕਲੀ ਤਕਨੀਕ ਬਾਰੇ ਜੇਕਰ ਆਪਾਂ ਜਾਣਨਾ ਹੋਵੇ ਵੀ ਇਹ ਇੱਕ ਜਿਵੇਂ ਜਿਵੇਂ ਆਪਾਂ ਇੱਥੋਂ ਕੰਮ ਤਾਂ ਸਿਰਫ ਸਪਰੇਅ ਦਾ ਲੈਂਦੇ ਆ ਨਾ, ਅ, ਕਿਸੇ ਵੀ ਫਸਲ ਤੇ ਹੋ ਸਕਦਾ ਹੈ, ਹਨਾ?
ਹਾਂਜੀ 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 ਹਾਂਜੀ।
ਤੇ ਇਹ ਇੱਕ ਏਕੜ 'ਚ ਕਿੰਨੇ ਚਿਰ 'ਚ ਯਾਨੀ ਸਪਰੇਅ ਕਰ ਸਕਦਾ ਹੈ?
ਇਹ ਸੱਤ ਤੋਂ ਅੱਠ ਮਿੰਟ ਦੇ ਵਿੱਚ ਹੀ।
ਬਸ ਇੰਨਾ ਥੋੜਾ ਟਾਈਮ, ਸੱਤ ਤੋਂ ਅੱਠ ਮਿੰਟ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਅੱਛਾ, ਇਹਦੇ ਜਿੱਦਾਂ ਵੀ ਤੁਸੀਂ ਇੱਕ ਵਾਰੀ ਇਹਨੂੰ ਅ, ਕਿਤੇ ਆਟੋਮੈਟਿਕ ਲਾ ਦਿੰਦੇ ਹੋ ਕਿ ਜਾਂ ਫਿਰ ਇਹਨੂੰ ਵਾਰ-ਵਾਰ ਇਹਨੂੰ ਇੱਥੋਂ ਆਪਰੇਟ ਕਰਨਾ ਪੈਂਦਾ?
ਇਹ ਭਾਈ ਇੱਦਾਂ ਹੈ ਕਿ ਆਪਾਂ ਇਹਨੂੰ ਦੋ ਤਰੀਕਿਆਂ ਦੇ ਨਾਲ ਆਪਰੇਟ ਕਰ ਸਕਦੇ ਹਾਂ।
ਇੱਕ ਤਾਂ ਹੁੰਦਾ ਕਿ ਆਪਾਂ ਇਹਨੂੰ ਮੈਨੂਅਲ, ਮਤਲਬ ਆਪਾਂ ਇਹਨੂੰ ਆਪਣੇ ਹੱਥ ਦੇ ਨਾਲ ਚਲਾਉਂਦੇ ਹਾਂ। ਇੱਕ ਹੁੰਦਾ ਆਟੋਮੈਟਿਕ। ਆਟੋਮੈਟਿਕ ਦੇ ਵਿੱਚ ਕੀ ਆ ਕਿ ਆਪਾਂ ਆਪਣਾ ਜਿਹੜਾ ਕੋਈ ਵੀ ਆਪਣੀ ਜਿੱਥੇ ਸਪਰੇਅ ਕਰਨੀ ਆ, ਆਪਣਾ ਖੇਤ ਹੈਗਾ, ਉਹਦੀ ਮੈਪਿੰਗ ਹੋ ਜਾਂਦੀ ਹੈ ਜੀ। ਮੈਪਿੰਗ ਦੇ ਵਿੱਚ ਆਪਾਂ ਮਾਰਕਿੰਗ ਕਰਕੇ ਇੱਥੋਂ ਤੱਕ ਇਹਨੇ ਵੀ ਦੱਸ ਦੇਣਾ ਕਿ ਤੁਹਾਡੀ ਜਿਹੜੀ ਜ਼ਮੀਨ ਆ ਉਹ ਕਿੰਨੇ ਏਕੜ ਹੈਗੀ ਆ।
ਅੱਛਾ ਜੀ, ਪਮਾਇਸ਼ ਵੀ ਕਰ ਦੇਣੀ।
ਹਾਂਜੀ ਹਾਂਜੀ। ਉਸ ਤੋਂ ਬਾਅਦ ਆਪਾਂ ਇਹਨੀ ਕਿੰਨੀ ਹਾਈਟ ਤੇ ਰੱਖਣਾ ਇਹਨੂੰ, ਫਸਲ ਆਪਣੀ ਕਿੰਨੀ ਉੱਚੀ ਹੈਗੀ ਆ, ਉਹਨੂੰ ਆਪਾਂ ਕਿੰਨੇ ਇਹਦੇ ਰਾਊਂਡ ਲਵਾਉਣੇ ਆ, ਤੇ ਉਹ ਆਪਾਂ ਇੱਕ ਵਾਰੀ ਡਾਟਾ 'ਚ ਫੀਡ ਕਰਕੇ ਇਹਨੂੰ ਉਡਾ ਦੇਣਾ ਦਵਾਈ ਭਰ ਕੇ। ਉਸ ਤੋਂ ਬਾਅਦ ਜਿੱਥੋਂ ਇਹਨੂੰ ਉਡਾਵਾਂਗੇ, ਇਹਨੇ ਆਪਣਾ ਕੰਮ ਕਰਕੇ ਉੱਥੇ ਵਾਪਸੀ ਆ ਜਾਣਾ ਜੀ।
ਵਾਪਸ ਆਣਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ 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 ਚ ਮਾਡਰਨ ਤਕਨੀਕ ਆ। ਅੱਛਾ, ਇਹ ਕਿਸਾਨ ਇੱਕ ਸਧਾਰਨ ਸਾਡਾ ਕਿਸਾਨ, ਆਮ ਕਿਸਾਨ ਜਿਹੜਾ ਢੋਲੀਆਂ ਨਾਲ ਸਪਰੇਅ ਕਰਦਾ, ਹੱਥਾਂ ਨਾਲ ਸਪਰੇਅ ਕਰਦਾ ਜਾਂ ਲੇਬਰ ਕੋਲ ਸਪਰੇਅ ਕਰਾਉਂਦਾ, ਉਹ ਇਹਨੂੰ ਕਿਉਂ ਚੁਣੇ? ਇਹ ਚ ਕੀ ਉਹ ਤੋਂ ਅਲੱਗ ਆ?
ਇਹ 'ਚ ਦੇਖੋ, ਇੱਕ ਤਾਂ ਸਭ ਤੋਂ ਵੱਡੀ ਕਿ ਆਪਣੀ ਸਮੇਂ ਦੀ ਬਚਤ ਹੁੰਦੀ ਹੈ ਜੀ, ਦੂਸਰੀ ਪਾਣੀ ਦੀ ਬਚਤ ਹੁੰਦੀ ਆ, ਕਿਉਂਕਿ ਦਵਾਈ ਆਪਾਂ ਜਿਹੜੀ ਆ ਉਹ ਪ੍ਰੋਪਰ ਉਨੀ ਲਾਉਣੀ ਆ ਔਰ ਪਾਣੀ ਜਿਹੜਾ ਇਹਨਾਂ ਘੱਟ ਲੱਗਦਾ ਜੀ।
ਉਹਦਾ ਨੁਕਸਾਨ ਤਾਂ ਨਹੀਂ ਕੋਈ ਬੂਟੇ ਦਾ, ਨਹੀਂ ਮੱਝ ਦੀ ਫਸਲ ਨਹੀਂ ਖਰਾਬ ਹੁੰਦੀ?
ਨਹੀਂ, ਕੋਈ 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 ਨੁਕਸਾਨ ਨਹੀਂ, ਕੋਈ ਨੁਕਸਾਨ।
ਇਹ ਪ੍ਰੈਕਟੀਕਲ ਪਹਿਲਾਂ ਹੋਇਆ ਪਿਆ?
ਹਾਂਜੀ ਹਾਂਜੀ, ਪਹਿਲਾਂ ਆਲਰੇਡੀ ਹੋ ਰਿਹਾ ਪ੍ਰੈਕਟੀਕਲੀ।
ਕਿੱਥੇ ਹੋਇਆ, ਕਿਹੜੇ ਜ਼ਿਲ੍ਹੇ 'ਚ ਕਰ ਰਹੇ ਤੁਹਾਡੇ ਬੰਦੇ?
ਇਹ ਆਪਣੇ ਹੁਸ਼ਿਆਰਪੁਰ, ਦਸੂਹਾ, ਮੁਕੇਰੀਆਂ, ਫਗਵਾੜਾ ਆਲਰੇਡੀ ਉਧਰ ਸਪਰੇਆਂ ਜਿਹੜੀਆਂ, ਮਤਲਬ ਸਾਡੇ ਨਾਲ ਦੇ ਜਿਹੜੇ ਮੁੰਡੇ ਉਧਰ ਡਰੋਨ ਚਲਾ ਰਹੇ ਆ।
ਉਹਨਾਂ ਰਿਜ਼ਲਟ ਪੂਰਾ ਮਿਲ ਰਿਹਾ?
ਹਾਂ, ਰਿਜ਼ਲਟ ਓਕੇ ਆਈ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਯਾਨੀ ਕਿ ਇੱਕ ਏਕੜ ਦੀ ਕੀ ਆਪਾਂ ਰੱਖਿਆ ਜੀ, ਫੀਸ ਕੀ ਰੱਖੀ ਇਹਦੀ?
ਇਹਦੀ ਸਰ ਫੀਸ ਹੈ ਜੋ ਉਧਰ ਚੱਲਦੀ ਫਗਵਾੜਾ, ਦਸੂਹਾ, ਮੁਕੇਰੀਆਂ ਨਾ, ਮਤਲਬ ਉਹੀ ਰੇਟ ਹੈ ਜੋ ਸਾਢੇ ਤਿੰਨ ਸੌ ਉੱਥੇ ਚੱਲਦਾ ਔਰ ਪੰਜ ਸੌ ਰੁਪਈਆ ਗੰਨਾ ਮੱਕੀ ਦਾ ਚੱਲਦਾ, ਔਰ ਜਿਹੜਾ ਸਾਢੇ ਤਿੰਨ ਸੌ ਨਹੀਂ ਹੈ ਫਸਲਾਂ ਦਾ ਹੀ, ਇਹ 'ਚ ਝੋਨਾ, ਕਣਕ।
ਅੱਛਾ ਜੀ।
ਹਾਂਜੀ।
ਨਹੀਂ, ਉੱਚੀਆਂ ਨੀਵੇਂ ਫਸਲਾਂ ਦਾ ਵੱਧ ਘੱਟ ਕਿਉਂ? ਟਾਈਮ ਤੋਂ ਨਹੀਂ ਲੱਗਣਾ ਜਾਂ ਕੀ ਗੱਲ ਹੈ, ਵੱਧ ਲੱਗਦਾ ਟਾਈਮ?
ਨਹੀਂ ਭਾਈ, ਉਹ 'ਚ ਟਾਈਮ ਵੀ ਜ਼ਿਆਦਾ ਲੱਗਦਾ। ਦੂਸਰਾ ਇਹ ਹੈ ਕਿ ਜਦੋਂ ਉਹਦੀ ਹਾਈਟ ਜ਼ਿਆਦਾ ਹੋ ਜਾਂਦੀ ਆ, ਇੱਕ ਨਾਲ ਪੌੜੀ ਔਰ ਇੱਕ ਲੇਬਰ ਐਕਸਟਰਾ ਹੋ ਜਾਂਦਾ, ਉਹ ਨਾਲ ਆਪਾਂ ਨੂੰ ਬੰਦਾ ਰੱਖਣਾ ਪੈਂਦਾ, ਪੌੜੀ ਗਾਂਹ ਪਿਛਾਂਹ ਕਰਨੀ ਔਰ ਉੱਤੇ ਚੜ੍ਹ ਕੇ ਦੇਖਣਾ ਪੈਂਦਾ ਕਿ ਮਤਲਬ ਡਰੋਨ ਜਾ ਕਿੱਥੇ ਰਿਹਾ।
ਅੱਛਾ, ਐਕਸਟਰਾ ਹੋ ਜਾਂਦਾ। ਹਾਂ, ਕਿਉਂਕਿ ਵੈਸੇ ਮਨ 'ਚ ਸਵਾਲ ਆਉਂਦਾ ਜਿਹੜਾ।
ਹਾਂ, ਦੂਸਰਾ ਇੱਕ ਰਿਸਕ ਹੋ ਜਾਂਦਾ ਕਿ ਲਾਗੇ ਤਾਰਾਂ ਹੈਗੀਆਂ ਵਾ ਜਾਂ ਰੁੱਖ ਵਾ ਜਾਂ ਕੁਛ ਵੀ ਆ, ਉਹ ਚੀਜ਼ਾਂ।
ਹਾਂ ਹਾਂ, ਠੀਕ ਹੈ, ਚਲੋ ਇਹ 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 ਕਾਰਨ ਹੋ ਸਕਦਾ, ਕਿਉਂਕਿ ਮਨ 'ਚ ਸਵਾਲ ਆਉਂਦਾ ਜਿਹੜਾ ਹੋਇਆ ਡਰੋਨ ਉਹਨੂੰ ਉੱਚੀਆਂ ਤੋਂ ਨੀਵੇਂ ਫਸਲਾਂ ਦਾ ਕੋਈ ਮਤਲਬ ਨਹੀਂ ਹੈ ਨਾ, ਬਸ ਇੰਨਾ ਚਲੋ ਆਪਣੀ ਲੇਬਰ ਕਾਸਟ ਵੱਧ ਆ ਰਹੀ ਆ,
ਹਾਂਜੀ ਹਾਂਜੀ। ਲੇਬਰ ਕਾਸਟ ਵੱਧਦੀ ਆ, ਦੂਸਰਾ ਰਿਸਕ ਜਿਹੜਾ ਉੱਪਰ ਤਾਰਾਂ ਦਾ ਹੀ ਉਹ ਲੱਗ ਆ ਜਾਂਦੀ ਹੈ।
ਉਹ ਲੱਗ ਜਾਂਦਾ।
ਹਾਂ, ਉਹ ਇਹ ਦੇਖਣਾ ਪੈਂਦੀ ਚ।
ਠੀਕ ਠੀਕ ਹੈ ਜੀ।
ਹਾਂਜੀ
ਇਹ ਤੁਹਾਡਾ ਕਹਿਣ ਦਾ ਮਤਲਬ ਸੱਤ ਕੁ ਮਿੰਟ ਦੇ ਵਿੱਚ ਵਿੱਚ ਇਹ ਤਕਰੀਬਨ ਇੱਕ ਕਿੱਲਾ ਕੱਢ ਦਿੰਦਾ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਇਸ ਤੋਂ ਇਲਾਵਾ ਜਿਵੇਂ ਆਪਾਂ ਦੇਖਦੇ ਹਾਂ ਵੀ ਦੂਜੇ ਪੰਪ ਨਾਲ ਆਪਾਂ ਵਿੱਚ ਖੇਤ ਵਿੱਚ ਲੰਘਦੇ ਹਾਂ, ਉਹਦੇ ਨਾਲ ਭੰਨ ਭਨਾਈ ਹੁੰਦੀ ਆ, ਫਸਲ ਦਾ ਨੁਕਸਾਨ ਹੁੰਦਾ, ਇਹ ਉਹ ਵੀ ਬਚਾਉਂਦਾ ਆ?
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਚਾਉਂਦਾ ਜੀ।
ਬਚਾਉਂਦਾ, ਠੀਕ ਹੈ।
ਹਾਂਜੀ।
ਅੱਛਾ, ਇਹ ਜਿਵੇਂ ਆਪਾਂ ਇਹਦੀ ਦੇਖਿਆ ਜਾਵੇ ਤੇ ਬਹੁਤ ਐਡ ਆਉਂਦੀ ਆ ਪਿੱਛੇ ਅਖਬਾਰਾਂ ਟੀਵੀ 'ਚ ਆਉਂਦੀ ਸੀ ਵੀ ਆਪਾਂ ਸਬਸਿਡੀ ਮਿਲਦੀ ਹੈ, ਤੇ ਤੁਹਾਨੂੰ ਕਿੰਨੀ ਕੁ ਸਬਸਿਡੀ ਮਿਲੀ ਤੇ ਜਾਂ ਕੀ ਮਿਲਦਾ ਕੁਛ ਕਿ ਨਹੀਂ?
ਨਹੀਂ ਭਾਈ, ਸਬਸਿਡੀ ਇਹਦੇ ਵਿੱਚ ਮੈਂ ਜਿੱਥੇ ਤੱਕ ਸਰਚ ਕੀਤਾ ਸੀਗਾ ਨਹੀਂ ਮਿਲੀ ਕਿਸੇ ਪਾਸਿਓਂ ਵੀ। ਤੇ ਇੱਕ ਇਨਫਰਾਸਟ੍ਰਕਚਰ ਫੰਡ ਹੁੰਦਾ ਐਗਰੀਕਲਚਰ, ਉਹਦੇ ਥਰੂ ਮਤਲਬ ਜਿਹੜਾ ਇੰਟਰਸਟ ਆਪਾਂ ਨੂੰ ਜਿੱਥੇ ਨੌ ਪਰਸੈਂਟ ਲੱਗਦਾ ਉੱਥੇ ਛੇ ਪਰਸੈਂਟ ਲੱਗਾ, ਬਸ ਇਹੀ ਸਬਸਿਡੀ ਹੈ ਤਿੰਨ ਪਰਸੈਂਟ ਦੀ।
ਹੂੰ, ਉਹਦਾ ਨਾਮ ਮਾਤਰ ਹੀ ਆ।
ਹਾਂਜੀ, ਨਾਮ ਮਾਤਰ ਹੈ ਜੀ।
ਠੀਕ ਹੈ ਜੀ। ਤੇ ਹੋਰ ਕੋਈ ਇਹਦੇ ਬਾਰੇ ਵਿਸ਼ੇਸ਼ ਜਾਣਕਾਰੀ ਦੇਣੀ ਹੋਵੇ ਸਾਡੇ ਦਰਸ਼ਕਾਂ ਨੂੰ?
ਵਿਸ਼ੇਸ਼ ਜਾਣਕਾਰੀ ਦਰਸ਼ਕਾਂ ਨੂੰ ਇਹ ਹੈ ਕਿ ਇਹਦੇ ਤੋਂ ਤੁਸੀਂ ਐਡਵਾਂਸ ਤਕਨੀਕ ਦੇ ਨਾਲ ਸਪਰੇਅ ਕਰਵਾਓ, ਉਹ 'ਚ ਬੈਨੀਫਿਟ ਜਿਹੜਾ ਕਿਸਾਨ ਨੂੰ ਬਹੁਤ ਜ਼ਿਆਦਾ ਹੋਊਗਾ, ਫਸਲ ਵੀ ਬਹੁਤ ਵਧੀਆ ਹੋਏਗੀ, ਝਾੜ ਵਧੀਆ ਨਿਕਲੂਗਾ ਜੀ।
ਠੀਕ ਹੈ। ਅੱਛਾ, ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਇੱਕ ਉਹਦੀ ਨੋਜ਼ਲਾਂ ਦਾ ਦਿਖਾ ਦਈਏ ਆਪਾਂ ਵੀ, ਕੋਲ ਆ ਜਾਓ ਵੀਰ।
ਹਾਂਜੀ
ਨੋਜ਼ਲਾਂ ਕਿੰਨੀਆਂ ਇਹਦੀਆਂ? ਦੋ ਤੋਂ ਦੋ, ਚਾਰ ਨੋਜ਼ਲਾਂ ਨਾ?
ਹਾਂਜੀ, ਚਾਰ ਨਾਲ ਇੱਕ
ਚਾਰ ਨੋਜ਼ਲਾਂ। ਇਹ ਚਾਰੇ ਇਕੱਠੇ ਟਾਈਮ ਚੱਲਦੀਆਂ ਕਿ ਜਾਂ ਵਿੱਚੋਂ ਬੰਦ ਵੀ ਕਰ ਸਕਦੇ ਆਪਾਂ?
ਫਿਲਹਾਲ ਇੱਕੋ ਟਾਈਮ ਹੀ ਚੱਲਦੀਆਂ ਜੀ।
ਇੱਕੋ ਟਾਈਮ ਚੱਲਦੀਆਂ, ਠੀਕ ਹੈ।
ਹਾਂਜੀ ਹਾਂਜੀ
ਤੇ ਆਹ ਜਿਹੜੇ ਪੱਖੇ ਦੇ ਕਿੰਨੇ ਆ ਜੀ? ਇੱਕ, ਦੋ, ਤਿੰਨ, ਚਾਰ, ਪੰਜ, ਛੇ ਪੱਖੇ ਹਨ।
ਹਾਂਜੀ।
ਛੇ ਪੱਖਿਆਂ ਦਾ ਸੈੱਟ ਆ।
ਹਾਂਜੀ।
ਤੇ ਜਿਹੜੀ ਇੱਥੇ ਇੱਥੇ ਇਹਦੇ ਯਾਨੀ ਕਿ ਦਵਾਈ ਤੇ ਪਾਣੀ ਇੱਥੇ ਪੈਂਦਾ ਆ।
ਹਾਂਜੀ ਹਾਂਜੀ ਇੱਥੇ ਪੈਂਦਾ, ਇੱਥੇ ਪਾਣੀ ਪੈਂਦਾ ਜੀ। ਮਿਕਸ ਕਰਕੇ ਆਪਾਂ ਦਵਾਈ ਜਿਹੜੀ ਬਾਲਟੀ ਪਹਿਲਾਂ ਵੱਖਰੀ ਘੋਲ ਲੈਂਦੇ ਆ, ਤੇ ਉਸ ਤੋਂ ਬਾਅਦ ਚ ਪਾਉਣ ਤੋਂ ਬਾਅਦ ਇੱਕ ਆਪਣਾ ਜੀ ਪੀ ਐਸ ਲੱਗਾ ਹੋਇਆ ਜੀ, ਜੋ ਆਪਾਂ ਨੂੰ ਮਤਲਬ ਸਾਰਾ ਦੱਸਦਾ ਨੈਟਵਰਕ ਦਾ ਸਿਸਟਮ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਠੀਕ ਹੈ।
ਹਾਂਜੀ।
ਇਹਦੇ ਵਿੱਚ ਕਿੰਨਾ ਲੀਟਰ ਪਾਣੀ ਪੈਂਦਾ ਢੋਲੀ 'ਚ?
ਇਹ 'ਚ ਦਸ ਲੀਟਰ ਪੈਂਦਾ ਜੀ।
ਠੀਕ ਹੈ। ਆ ਇਹਨੂੰ ਦੋ ਬੈਟਰੀਆਂ ਆਪਰੇਟ ਕਰਦੀਆਂ, ਇੱਕੋ ਸਮੇਂ ਦੋਵੇਂ ਚੱਲਦੀਆਂ ਕਿ ਵਾਰੋ ਵਾਰੀ ਚੱਲਦੀ ਹੈ?
ਹਾਂਜੀ, ਦੋ ਬਰੇ। ਨਹੀਂ ਨਹੀਂ, ਇੱਕੋ ਸਮੇਂ ਦੋਨੋਂ ਇਕੱਠੀਆਂ ਲਾਉਣੀਆਂ ਪੈਂਦੀਆਂ ਜੀ।
ਅੱਛਾ, ਇਹ ਬੈਟਰੀ ਕਿੰਨਾ ਕੁ ਚਿਰ ਕੱਢ ਜਾਂਦੀ ਹੈ?
ਇਹ ਲਗਭਗ ਕੋਈ ਤਿੰਨ ਕੁ ਏਕੜ ਮਤਲਬ ਇਹਦਾ ਨਿਕਲ ਜਾਂਦਾ ਜੀ।
ਮਤਲਬ ਕਿ ਜੇ ਸੱਤ ਕਿੱਲੇ 'ਚ ਸੱਤ ਮਿੰਟਾਂ 'ਚ ਇੱਕ ਕਿੱਲਾ ਕੱਢਦੀ ਆ ਤੇ ਵੀਹ ਪੱਚੀ ਮਿੰਟ ਇੱਕ ਬੈਟਰੀ ਕੱਢ ਦਿੰਦੀ ਆ।
ਹਾਂਜੀ ਆ ਬਿਲ ਹਾਂਜੀ ਹਾਂਜੀ।
ਇਹਨੂੰ ਇੱਕ ਬੈਟਰੀ ਸੈੱਟ ਗਿਣਾਂਗੇ ਜਾਂ ਦੋ ਬੈਟਰੀ ਗਿਣਾਂਗੇ ਆਪਾਂ?
ਇਹਨੂੰ ਇੱਕ ਸੈਟਿੰਗ ਕਰਾਂਗੇ ਜੀ।
ਇੱਕ ਸੈੱਟ ਗਿਣਾਂਗੇ, ਮਤਲਬ ਕਿ ਤਿੰਨ ਕਿੱਲੇ ਤੋਂ ਬਾਅਦ ਆਪਾਂ ਨੂੰ ਫੇਰ ਬੈਟਰੀ ਨਵੀਂ ਪਾਉਣੀ ਪੈਂਦੀ ਆ।
ਹਾਂ ਬਿਲ ਹਾਂ, ਬੈਟਰੀ ਚੇਂਜ ਕਰਨੀ ਪੈਣੀ।
ਇਹ ਤਾਂ ਫਿਰ ਬੈਟਰੀ ਕਾਫੀ ਰੱਖਣੀ ਪੈਣਗੀ ਆਪਾਂ ਨੂੰ।
ਬੈਟਰੀਆਂ ਚਾਰ ਸੈੱਟ ਫਿਲਹਾਲ ਸਟਾਰਟ ਆਪਾਂ ਲੈਣ ਵਾਸਤੇ ਰੱਖੇ ਆ।
ਸਟਾਰਟ ਕੀਤਾ ਸ਼ੁਰੂਆਤ ਕਰਨ ਵਾਸਤੇ
ਹਾਂਜੀ ਹਾਂਜੀ। ਬਾਕੀ ਚਾਰਜਰ ਨਾਲ ਨਾਲ ਦੀ ਨਾਲ ਅੱਧੇ ਪੌਣੇ ਘੰਟੇ ਵਿੱਚ ਬੈਟਰੀਆਂ ਚਾਰਜ ਹੋਈ ਜਾਂਦੀਆਂ।
ਬੈਟਰੀ ਯਾਨੀ ਕਿ ਚਾਰਜ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਸੋ ਕਿਸਾਨ ਭਰਾਵੋ, ਜਿੱਥੇ ਆਪਾਂ ਰਵਾਇਤੀ ਤੌਰ ਤੇ ਫਸਲਾਂ ਨੂੰ ਸਪਰੇਅ ਕਰਦੇ ਆਏ ਆ, ਇਹ ਇੱਕ ਉਸ ਦਾ ਇੱਕ ਸੁਧਰਿਆ ਹੋਇਆ ਮਾਡਲ ਆ, ਵਿਦੇਸ਼ੀ ਤਕਨੀਕ ਆ, ਬਾਹਰ ਦੀ ਤਕਨੀਕ ਆ, ਆਪਣੇ ਪੰਜਾਬ ਵਿੱਚ ਇੰਡੀਆ 'ਚ ਆਈ ਆ। ਸੋ ਬੇਨਤੀ ਆ ਵੀ ਇਸ ਨੂੰ ਵੱਧ ਤੋਂ ਵੱਧ ਵੀਰ ਦਾ ਆਪਾਂ ਸਾਥ ਦਈਏ। ਇਹਦਾ ਜਿਹੜਾ ਇਹਨੇ ਇੱਕ ਆਪਣੇ ਰੋਜੀ ਰੋਟੀ ਵਾਸਤੇ, ਰਿਜ਼ਕ ਵਾਸਤੇ ਕੰਮ ਤੋਰਿਆ ਤੇ ਇਹਦਾ ਵਧੀਆ ਤਰੀਕੇ ਨਾਲ ਕੰਮ ਕਰ ਚੱਲ ਸਕੇ। ਭਾਜੀ, ਇੱਕ ਵਾਰੀ ਆਪਣਾ ਨੰਬਰ ਦੱਸ ਦਿਓ ਜ਼ਰੂਰ।
ਮੇਰਾ ਨੰਬਰ ਪਚਾਨਵੇਂ ਨੌ ਸੌ ਪੱਚੀ ਜ਼ੀਰੋ ਉਣਹੱਤਰ ਉਣਾਹਠ ਜੀ।
ਇਹ ਤੁਹਾਡਾ ਪਰਸਨਲ ਨੰਬਰ ਆ?
ਹਾਂਜੀ, ਪਰਸਨਲ ਨੰਬਰ ਹੈ ਜੀ।
ਠੀਕ ਹੈ ਜੀ। ਸੋ ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।